ਆਪਾਂ ਨਾ ਇਹ ਡਰਾਇੰਗ ਰੂਮ ਦੀ ਹੁਣ ਇਹ ਸਾਰੀ ਸਫਾਈ ਕਰਦੇ ਹਾਂ ਇਸ ਤਰ੍ਹਾਂ ਕਰਕੇ। ਇਹ ਝਾੜੇ ਤਾਂ ਹੈਗੇ ਆ, ਇਸ ਤਰ੍ਹਾਂ ਕਰਕੇ ਆਪਾਂ ਸਹੀ ਤਰੀਕੇ ਨਾਲ ਇਹਨੂੰ ਵਿਛਾ ਦਿਆਂਗੇ, ਕਿਉਂਕਿ ਜਦੋਂ ਬੱਚੇ ਬੈਠਦੇ ਆ ਨਾ ਉੱਤੇ, ਬੈਠ ਤਾਂ ਜਾਂਦੇ ਆ ਤੇ ਬਾਅਦ ਵਿੱਚ ਉਹ ਆਪ ਨਹੀਂ ਠੀਕ ਕਰਦੇ, ਆਪਾਂ ਨੂੰ ਕਰਨਾ ਪੈਂਦਾ। ਇਸ ਤਰ੍ਹਾਂ ਕਰਕੇ ਨਾਲ ਨਾਲ ਘਰ ਦਾ ਕੰਮ ਹੋ ਜਾਂਦਾ, ਨਾਲ ਨਾਲ ਵਿੱਚ ਵਿੱਚ ਇਹ ਵੀ ਨਾਲ ਹੀ ਮੈਂ ਕਰ ਲੈਂਦੀ ਹੁੰਦੀ ਹਾਂ। ਆਹ ਐਸ਼ਮੀਤ ਨੇ ਗੱਦੀ ਬਣਾਈ ਸੀ, ਲਈ ਸੀਗੀ ਐਮਾਜ਼ੋਨ ਤੋਂ। ਇੱਧਰਲੀ ਵੀ ਕਰਦੀ ਹਾਂ। ਇਹਦੇ ਜਿਹੜੇ ਵਾਲ ਪਾਏ ਪਏ ਪੈ ਜਾਂਦੇ ਆ ਨਾ, ਉਸ ਸਾਰੇ ਨਿਕਲ ਜਾਣ ਤਾਂ ਸੋਹਣਾ ਲੱਗਦਾ ਕਮਰਾ। ਇਸ ਤਰ੍ਹਾਂ ਕਰਕੇ ਨਾਲ ਹੀ ਆਪਾਂ ਇਹ ਵਿਛਾ ਦਿੰਦੇ ਹਾਂ। ਇਹ ਨਾ ਆਪਾਂ ਮਾਘੀ ਦਾ ਮੇਲਾ ਇੱਥੇ ਲੱਗਦਾ ਸ਼੍ਰੀ ਮੁਕਤਸਰ ਸਾਹਿਬ, ਤੇ ਉੱਥੋਂ ਲਏ ਸੀ ਇਹ। ਇਹਨੂੰ ਹੋ ਗਏ ਅੱਠ ਨੌਂ ਸਾਲ। ਇਹ ਤਿੰਨ ਸੀਗੀਆਂ ਇਸ ਤਰ੍ਹਾਂ ਦੇ, ਇੱਕ ਦੇ ਉੱਤੇ ਰੱਖਿਆ, ਬਹੁਤ ਹੀ ਸੋਹਣਾ ਲੱਗਦਾ, ਲੱਕੜ ਦੀ ਹੈ ਇਹ। ਏਦਾਂ ਕਰਕੇ ਮੈਂ ਤੁਹਾਨੂੰ ਰੱਖ ਕੇ ਦਿਖਾਉਣੀ ਆ ਇੱਥੇ ਕਾਰਨਰ ਦੇ ਵਿੱਚ।
ਹਨਾ, ਕਾਰਨਰ ਦੇ ਵਿੱਚ ਬਹੁਤ ਹੀ ਸੋਹਣਾ ਲੱਗਦਾ ਇਹ ਰੱਖਿਆ। ਤੇ ਇਹ ਨਾ ਇੱਕ ਪਲਾਸਟਿਕ ਦੀ ਸਰਾਈ ਆ, ਤੇ ਮੈਂ ਇੱਕ ਤਾਂ ਇਹ ਪੇਂਟ ਕੀਤੀ ਆ, ਮੈਂ ਤੁਹਾਨੂੰ ਦਿਖਾਉਣੀ ਆ ਪੇਂਟ ਕੀਤੀ ਵੀ ਆ। ਇਹਨੂੰ ਜਦੋਂ ਜਿਸ ਤਰ੍ਹਾਂ ਮੈਂ ਪੇਂਟ ਕੀਤਾ ਉਸ ਤਰ੍ਹਾਂ ਮੈਂ ਤੁਹਾਨੂੰ ਪੇਂਟ ਕਰਕੇ ਦਿਖਾਉਂਗੀ। ਬਹੁਤ ਹੀ ਸੋਹਣੀ ਲੱਗਦੀ ਆ। ਇਹ ਵੀ ਇੱਥੇ ਨਾਲ ਹੀ ਰੱਖ ਦਿੰਨੀ ਆ। ਆਹ ਮੇਰੇ ਬੱਚੀ ਦੀ, ਆਹ ਮੇਰੀ ਬੇਟੀ ਦੀਆਂ ਹੈਗੀਆਂ ਖੇਡਾਂ, ਬਾਰਬੀ ਡੋਲ ਡੋਲ ਆਹ ਵੀ ਇੱਥੇ ਹੀ ਰੱਖ ਦਿੰਦੀ ਆ। ਹੁਣ ਮੈਂ ਨਾ ਤੁਹਾਨੂੰ ਇਹ ਕਮਰੇ ਦੀ ਲੁੱਕ ਦਿਖਾਉਣੀ ਆ। ਇਹ ਬੱਚਿਆਂ ਦੀ ਛੋਟੀਆਂ ਕੁਰਸੀਆਂ ਤੇ ਨਾਲ ਮੂਹੜਾ ਬੜਾ ਹੀ ਪਿਆਰਾ ਲੱਗਦਾ ਇਹ। ਡਰਾਇੰਗ ਰੂਮ 'ਚ ਰੱਖਿਆ। ਇਹ ਦੀਵਾਨ ਆ, ਦੀਵਾਨ ਦੇ ਉੱਤੇ ਆਪਾਂ ਚਾਦਰ ਵਾਈਟ ਨਾਲ ਦੀ ਵਿਛਾਤੀ ਆ। ਇਸ ਤਰ੍ਹਾਂ ਕਰਕੇ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਆਪਣੇ ਕੋਲੇ ਮਹਿੰਗੀਆਂ ਚੀਜ਼ਾਂ ਹੋਣਗੀਆਂ ਤਾਂ ਆਪਾਂ ਘਰ ਨੂੰ ਫੇਰ ਹੀ ਸਜਾਵਾਂਗੇ। ਆਪਾਂ ਥੋੜ੍ਹੀਆਂ ਚੀਜ਼ਾਂ ਨਾਲ ਵੀ ਸਵਾਰ ਸਕਦੇ ਹਾਂ ਘਰ ਨੂੰ। ਇਹ ਆਪਣਾ ਭਾਲੂ ਆ, ਇਹ ਜੈਸਮੀਨ ਦਾ ਭਾਲੂ ਆ ਤੇ ਨਾਲ ਹੀ ਉਹਦੀ ਇਹ ਛੋਟੀ ਹੁੰਦੀ ਬਚਪਨ ਦੇ ਵਿੱਚ ਨਾ ਇਹ ਉਹਦੀ ਛਤਰੀ ਆ, ਇਹ ਭਾਲੂ ਦੇ ਉੱਤੇ ਹੀ ਰੱਖੀ ਹੋਈ ਆ। ਇਹ ਇਹਦੀ ਦਾਦੀ ਜੀ ਨੇ ਲੈ ਕੇ ਦਿੱਤਾ ਸੀਗਾ ਇਹਨੂੰ ਹੈਪੀ ਬਰਥਡੇ ਤੇ, ਬਹੁਤ ਹੀ ਸਾਂਭ ਕੇ ਰੱਖਿਆ ਹੈ। ਇਹ ਛੋਟੀਆਂ ਛੋਟੀਆਂ ਯਾਦਾਂ ਹੁੰਦੀਆਂ ਜਿਹੜੀਆਂ ਆਪਾਂ ਸੰਭਾਲ ਕੇ ਰੱਖ ਲਈਏ ਤਾਂ ਥੋੜ੍ਹਾ ਜਿਹਾ ਸਕੂਨ ਮਿਲਦਾ ਜ਼ਿੰਦਗੀ 'ਚ, ਖੁਸ਼ੀ ਜਿਹੀ ਮਹਿਸੂਸ ਹੁੰਦੀ ਹੈ ਬੱਚਿਆਂ ਨੂੰ ਵੀ ਤੇ ਆਪ ਨੂੰ ਵੀ ਮਹਿਸੂਸ ਹੁੰਦੀ ਹੈ। ਹੁਣ ਨਾ ਅੱਜ ਆਪਾਂ ਪਨੀਰ ਬਣਾਉਂਦੇ ਆ, ਪਾਲਕ ਪਨੀਰ ਦੀ ਸਬਜ਼ੀ ਬਣਾਵਾਂਗੇ। ਇੱਥੇ ਆਪਾਂ ਰੱਖ ਲਈ ਕੜਾਈ ਤੇ ਪਨੀਰ ਵੀ ਆਪਾਂ ਆਪਦਾ ਘਰੇ ਹੀ ਬਣਾਵਾਂਗੇ। ਇਸ ਤਰ੍ਹਾਂ ਕਰਕੇ ਜਿੰਨਾ ਤੁਸੀਂ ਪਾਉਣਾ ਓਨਾ ਪਾ ਸਕਦੇ ਆ। ਆਪਾਂ ਜਿਹੜੀ ਚੀਜ਼ ਆਪਾਂ ਆਪਦੀ ਘਰੇ ਬਣਾ ਕੇ ਖਾਂਦੇ ਹਾਂ ਉਹਦਾ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਆਪਣੀ ਸਹੀ ਬਣੀ ਹੈ ਚੀਜ਼, ਕੋਈ ਮਿਲਾਵਟ ਨਹੀਂ ਹੈਗੀ। ਹੁਣ ਇਹ ਇੱਧਰ ਗਰਮ ਹੋਈ ਜਾਂਦਾ। ਇਧਰ ਨਾ ਆਪਾਂ ਇਹ ਧਾਮਾ ਰੱਖ ਲਿਆ, ਇਹਦੇ ਵਿੱਚ ਆਪਾਂ ਪਾਣੀ ਨਹੀਂ ਪਾਇਆ ਹੈਗਾ। ਇਸ ਧੋਤੀ ਆ ਇਹ ਪਾਲਕ ਤੇ ਆਪਾਂ ਇਹੀ ਵਿੱਚ ਪਾ ਦਿਆਂਗੇ। ਇਹਦੇ ਪਾਲਕ ਦਾ ਹੀ ਪਾਣੀ ਬਹੁਤ ਨਿਕਲ ਆਊਗਾ। ਸਾਬਤ ਹੀ ਪਾ ਲਾਂਗੇ ਵਿੱਚ, ਕੱਟ ਕੇ ਪਾਉਣੀ ਤੁਸੀਂ ਕੱਟ ਕੇ ਪਾ ਸਕਦੇ, ਮੈਂ ਤਾਂ ਸਾਬਤ ਹੀ ਪਾਤੀ। ਸਾਫ਼ ਕਰਕੇ ਧੋਤੀ ਆ ਇਹ, ਥੋੜੀ ਜਿਹੀ ਨਰਮ ਹੋ ਜਾਊਗੀ ਤਾਂ ਇਸ ਤਰ੍ਹਾਂ ਕਰਕੇ। ਫਿਰ ਨਾ ਆਪਾਂ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਾਂਗੇ ਜਦੋਂ ਇਹ ਨਰਮ ਹੋ ਗਈ। ਆਪਾਂ ਇਹ ਡੇਢ ਗੁੱਟੀ ਆਪਾਂ ਪਾਲਕ ਦੀ ਹੈ।
ਇਸ ਤਰ੍ਹਾਂ ਐਂ ਕਰਕੇ ਰੱਖ ਦਾਂਗੇ। ਇਹਨੂੰ ਢੱਕ ਦਿੰਨੇ ਆ ਹੁਣ ਆਪਾਂ। ਇਹਨੂੰ ਆਪਾਂ ਢੱਕ ਦਾਂਗੇ, ਇਹ ਇਸ ਤਰ੍ਹਾਂ ਹੀ ਨਰਮ ਹੋ ਜਾਊਗੀ। ਇਧਰ ਦੇਖੋ, ਆ ਇਸ ਤਰ੍ਹਾਂ ਨਰਮ ਹੋ ਗਈ। ਕੱਟ ਕਰਕੇ ਦਿਖਾਉਂਦੀ ਤੁਹਾਨੂੰ ਮੈਂ। ਆਪਾਂ ਕੋਈ ਸਿਰਫ ਧੋ ਕੇ ਪਾਇਆ ਸੀ, ਪਾਲਕ ਨੇ ਆਪਦਾ ਹੀ ਪਾਣੀ ਕੱਢ ਲਿਆ ਇਸ ਤਰ੍ਹਾਂ ਕਰਕੇ। ਆਹ ਦੇਖੋ, ਜੇ ਤੁਹਾਨੂੰ ਲੋੜ ਹੋਵੇ ਤਾਂ ਪਾ ਸਕਦੇ ਆ, ਪਰ ਮੈਂ ਤਾਂ ਹੁਣੇ ਧੋਤੇ ਸੀ ਤੇ ਉਹਦੇ ਨਾਲ ਦੀ ਨਾਲ ਹੀ ਵਿੱਚ ਪਾਤੀ, ਕਿਉਂਕਿ ਉਹਦੇ ਵਿੱਚ ਵੀ ਪਾਣੀ ਹੁੰਦਾ। ਇਸ ਤਰ੍ਹਾਂ ਕਰਕੇ ਜੇ ਤੁਸੀਂ ਕਾਫੀ ਟਾਈਮ ਪਹਿਲਾਂ ਧੋ ਕੇ ਰੱਖੀ ਆ ਤਾਂ ਫਿਰ ਤੁਸੀਂ ਅੱਧਾ ਗਲਾਸ ਪਾਣੀ ਦਾ ਪਾ ਸਕਦੇ ਆ। ਇਸ ਤਰ੍ਹਾਂ ਕਰਕੇ ਆਹ ਦੇਖੋ, ਨਰਮ ਹੋ ਗਿਆ। ਇੱਧਰ ਆਪਣਾ ਦੁੱਧ ਗਰਮ ਹੋਈ ਜਾਂਦਾ ਤੇ ਇੱਥੇ ਨਾ ਆਪਾਂ ਇਹ ਆਪਾਂ ਪਾਣੀ ਲੈ ਲਾਂਗੇ ਇੱਕ ਕੜਛੀ ਦੇ ਕਰੀਬ ਪਾਣੀ ਆ ਤੇ ਡੇਢ ਢੱਕਣ ਆਪਾਂ ਵਿਨੀਗਰ ਦਾ ਲੈ ਲਿਆ। ਜਦੋਂ ਦੁੱਧ ਗਰਮ ਹੋ ਜਾਊਗਾ ਤਾਂ ਫਿਰ ਆਪਾਂ ਇਹਦੇ ਵਿੱਚ ਪਾਉਂਦੇ ਆ। ਇਹ ਨਾ ਹੁਣ ਗਰਮ ਹੋ ਗਿਆ ਦੁੱਧ ਤੇ ਹੁਣ ਆਪਾਂ ਇਹਦੇ ਵਿੱਚ ਪਾਈ ਚੱਲਾਂਗੇ ਵਿਨੀਗਰ। ਇਸ ਤਰ੍ਹਾਂ ਕਰਕੇ ਇਹਨੂੰ ਹਿਲਾਈ ਜਾਣਾ ਨਾਲ ਨਾਲ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਉਹਨਾਂ ਨੂੰ ਆਪਾਂ ਹਿਲਾ ਦਿਆਂਗੇ। ਦੇਖੋ, ਫਟ ਗਿਆ, ਗੈਸ ਬੰਦ ਕਰਤੀ। ਬਸ। ਇਹਨੂੰ ਆਪਾਂ ਇੱਕ ਦੋ ਮਿੰਟ ਹੋਰ ਪਿਆ ਰਹਿਣ ਦਿਆਂਗੇ। ਇਹਨੂੰ ਵੀ ਉਬਾਲ ਆ ਗਿਆ ਤੇ ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ, ਢੱਕਣ ਲਾ ਦਿੰਨੇ ਆ ਤੇ ਠੰਡਾ ਹੋ ਜਾਊਗਾ। ਜੇ ਠੰਡਾ ਹੋ ਗਿਆ ਫਿਰ ਆਪਾਂ ਇਹਨੂੰ ਪੀਸਾਂਗੇ। ਇੱਧਰ ਸਾਈਡ ਤੇ ਰੱਖ ਦਿੰਨੇ ਆ ਆਪਾਂ। ਇਹ ਆ ਦੇਖੋ, ਹੁਣ ਵਧੀਆ ਫਟ ਗਿਆ ਆ। ਆਹ ਦੇਖੋ ਪਨੀਰ। ਹੁਣ ਨਾ ਇਹਨੂੰ ਮੈਂ ਛਾਣ ਕੇ ਲਿਆਉਣੀ ਆ। ਇਹ ਨਾ ਆਪਣਾ ਆਹ ਪਨੀਰ ਆਪਾਂ ਕੱਢ ਲਿਆਂਦਾ, ਇਹਨੂੰ ਲਵਾਂਗੇ ਆਪਾਂ ਐਂ ਕਰਕੇ ਰੱਖ ਇਸ ਤਰ੍ਹਾਂ। ਇਹਦੇ ਤੇ ਆਪਾਂ ਰੱਖ ਦਾਂਗੇ ਪਲੇਟ।
ਇਸ ਤਰ੍ਹਾਂ ਕਰਕੇ ਪਲੇਟ ਰੱਖ ਕੇ ਤੇ ਇਹਦੇ ਉੱਤੇ ਨਾ ਆਪਾਂ ਆਹ ਪੱਥਰ ਦਾ ਦੇ ਦਿੰਦੇ ਚਕਲਾ, ਤੇ ਪਨੀਰ ਆਪਣਾ ਅੱਧੇ ਘੰਟੇ 'ਚ ਤਿਆਰ ਹੋ ਜਾਊਗਾ। ਇਸ ਤਰ੍ਹਾਂ ਕਰਕੇ ਪੂਰਾ ਭਾਰ ਨਾਲ ਇਸ ਤਰ੍ਹਾਂ ਰੱਖਿਆ ਜਾਊਗਾ। ਹੁਣ ਨਾ ਆਪਾਂ ਆਹ ਪਾਲਕ ਆ ਜਿਹੜਾ ਇਹ ਠੰਡਾ ਹੋ ਗਿਆ ਕੁਛ, ਇਹਨੂੰ ਨਾ ਆਪਾਂ ਕੱਟ ਦਿਆਂਗੇ ਥੋੜਾ ਜਿਹਾ। ਇਸ ਤਰ੍ਹਾਂ ਕਰਕੇ ਰਫਲੀ ਜਿਹਾ ਕੱਟ ਦਿਆਂਗੇ। ਇਸ ਤਰ੍ਹਾਂ ਵੀ ਗ੍ਰਾਈਂਡ ਹੋ ਜਾਂਦਾ, ਪਰ ਮੈਂ ਕੱਟ ਹੀ ਦਿੰਨੀ ਆ। ਇਸ ਤਰ੍ਹਾਂ ਆਪਾਂ ਸਾਰਾ ਕੱਟ ਲਾਂਗੇ। ਇੱਧਰ ਆਪਾਂ ਨਾ ਤੜਕਾ ਆਪਾਂ ਭੁੰਨਣ ਵਾਸਤੇ ਰੱਖਤਾ, ਪਿਆਜ਼, ਟਮਾਟਰ ਆ, ਇਹਦੇ ਵਿੱਚ ਪਾਇਆ ਹਰੀ ਮਿਰਚ, ਅਦਰਕ ਤੇ ਲਸਣ, ਤੇ ਆਪਾਂ ਇਹ 'ਚ ਇੱਕ ਚਮਚ ਜੀਰਾ ਪਾਇਆ ਤੇ ਇੱਕ ਦੋ ਪਿੰਚ ਆਪਾਂ ਇਹਦੇ ਵਿੱਚ ਪਾਈ ਆ ਹਿੰਗ। ਆਪਾਂ ਇੱਧਰ ਇਹਨੂੰ ਭੁੰਨਣਾ ਲਾਤਾ। ਇੱਧਰ ਆਪਾਂ ਇਸ ਸਾਈਡ ਆਪਾਂ ਇਹ ਜਿਹੜੀ ਪਾਲਕ ਆ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਆ ਇਸ ਤਰ੍ਹਾਂ ਕਰਕੇ। ਇਹ 'ਚ ਪਾਣੀ ਪਾਉਣ ਦੀ ਆਪਾਂ ਨੂੰ ਜ਼ਰੂਰਤ ਨਹੀਂ ਪਈਗੀ। ਇਹ ਆਪਣਾ ਮਸਾਲਾ ਭੁੰਨ ਗਿਆ, ਭੁੱਜ ਗਿਆ। ਆਹ ਦੇਖੋ, ਇਸ ਤਰ੍ਹਾਂ ਆਪਣਾ ਰਫਲੀ ਜਿਹਾ ਕੱਟਿਆ ਸੀਗਾ ਤੇ ਹੁਣ ਇਹ ਠੰਡਾ ਜਦੋਂ ਹੋ ਗਿਆ ਤਾਂ ਆਪਾਂ ਇਹਨੂੰ ਵੀ ਗ੍ਰਾਈਂਡ ਕਰਾਂਗੇ ਇਸ ਤਰ੍ਹਾਂ ਕਰਕੇ। ਇਹ ਥੋੜਾ ਠੰਡਾ ਹੋ ਗਿਆ ਤੇ ਆਪਾਂ ਨਾ ਇਹਨੂੰ ਇਹਦੇ ਵਿੱਚ ਗ੍ਰਾਈਂਡ ਕਰ ਲਾਂਗੇ। ਹਲਕੀ ਜਿਹੀ ਭਾਫ ਨਿਕਲਦੀ ਆ। ਇਸ ਤਰ੍ਹਾਂ ਕਰਕੇ। ਹੁਣ ਨਾ ਆਪਾਂ ਇਹ ਕਰ ਲਿਆ ਗ੍ਰਾਈਂਡ ਤੇ ਆਪਾਂ ਇਸੇ ਕੜਾਹੀ ਦੇ ਵਿੱਚ ਇਹਨੂੰ ਫੇਰ ਪਾ ਦਿਆਂਗੇ। ਇਹਦੀ ਬਹੁਤ ਹੀ ਸੋਹਣੀ ਖੁਸ਼ਬੂ ਆਉਂਦੀ ਆ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹ ਸਾਰਾ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਪਾਵਾਂਗੇ। ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਆ। ਚੌਥਾ ਹਿੱਸਾ ਆਪਾਂ ਚਮਚ ਦਾ ਹਲਦੀ ਪਾਵਾਂਗੇ।
ਚੌਥਾ ਹਿੱਸਾ ਆਪਾਂ ਮਿਰਚ ਦਾ ਪਾਵਾਂਗੇ। ਜੇ ਤੁਸੀਂ ਹਰੀਆਂ ਕੌੜੀਆਂ ਜ਼ਿਆਦਾ ਮਿਰਚਾਂ ਤੁਹਾਡੀਆਂ, ਤਾਂ ਤੁਸੀਂ ਲਾਲ ਨਾ ਪਾਓ, ਤੇ ਜੇ ਲਾਲ ਪਾਉਣੀਆਂ ਤਾਂ ਤੁਸੀਂ ਪਾ ਵੀ ਸਕਦੇ ਆ। ਮੈਂ ਪਾਈਆਂ ਥੋੜ੍ਹੀਆਂ ਜਿਹੀਆਂ। ਹੁਣ ਇਹ ਆਪਾਂ ਜਿਹੜਾ ਸੀਗਾ ਇਹ ਧੋ ਕੇ ਨਾ ਵਿੱਚ ਹੀ ਪਾਤਾ ਇਹਦੇ। ਹੁਣ ਆਪਾਂ ਇਹਨੂੰ ਥੋੜ੍ਹਾ ਚਿਰ ਭੁੰਨਾਂਗੇ। ਇਹ ਆਪਾਂ ਨੂੰ ਪੰਜ ਤੋਂ ਸੱਤ ਮਿੰਟ ਹੋ ਗਏ ਭੁੰਨਦਿਆਂ ਨੂੰ। ਥੋੜ੍ਹਾ ਜਿਹਾ ਘੱਟ ਕਰ ਲਓ। ਹੁਣ ਨਾ ਆਪਾਂ ਇਹਦੇ ਵਿੱਚ ਇਹ ਪਾਲਕ ਪਾ ਦਿਆਂਗੇ ਇਸ ਤਰ੍ਹਾਂ ਕਰਕੇ ਗ੍ਰਾਈਂਡ ਕੀਤੀ। ਇਹ ਟੇਸਟੀ ਬਹੁਤ ਹੀ ਬਣਦੀ ਹੈ ਸਬਜ਼ੀ ਪਾਲਕ ਪਨੀਰ ਦੀ। ਜੇ ਆਪਾਂ ਨੂੰ ਜ਼ਰੂਰਤ ਹੈਗੀ ਆ ਤਾਂ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਪਾ ਸਕਦੇ ਹਾਂ। ਹੁਣ ਨਾ ਆਪਾਂ ਇਹਨੂੰ ਫੁੱਲ ਫਲੇਮ ਦੇ ਉੱਤੇ ਇਹਨੂੰ ਦਸ ਪੰਦਰਾਂ ਮਿੰਟ ਵਾਸਤੇ ਆਪਾਂ ਨਾ ਇਹਨੂੰ ਬਣਾਵਾਂਗੇ। ਵਿੱਚ ਵਿੱਚ ਚੈੱਕ ਕਰਦੇ ਜਾਵਾਂਗੇ ਆਪਾਂ ਵੀ ਨੀਚੇ ਨਾ ਲੱਗੇ। ਜੇ ਤੁਹਾਨੂੰ ਜ਼ਰੂਰਤ ਪਵੇ ਤਾਂ ਤੁਸੀਂ ਗਰਮ ਕਰਕੇ ਪਾਣੀ ਪਾ ਸਕਦੇ ਆ, ਅਦਰਵਾਇਜ਼ ਠੰਡਾ ਨਹੀਂ ਪਾਉਣਾ ਗਾ। ਆਪਣਾ ਪਾਲਕ ਬਣ ਗਿਆ ਜੀ ਵਧੀਆ। ਆ ਦੇਖੋ, ਇਸ ਤਰ੍ਹਾਂ ਬਹੁਤ ਹੀ ਸੋਹਣਾ ਬਣ ਗਿਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਨੀਰ ਪਾ ਦਿਆਂਗੇ, ਜਿਹੜਾ ਆਪਾਂ ਹੁਣ ਬਣਾਇਆ ਸੀ ਨਾ, ਇਹ ਸਾਰਾ ਪਨੀਰ ਪਾ ਦਿੰਦੇ ਹਾਂ ਇਹਦੇ ਵਿੱਚ। ਇਹਨੂੰ ਹਲਕੇ ਜਿਹੇ ਹੱਥਾਂ ਨਾਲ ਆਪਾਂ ਨਾ ਪੋਲਾ ਜਿਹਾ ਇਹਨੂੰ ਹਿਲਾ ਲਾਂਗੇ, ਕਿਉਂਕਿ ਤਾਜ਼ਾ ਬਣਿਆ ਨਾ। ਇਸ ਤਰ੍ਹਾਂ ਬਹੁਤ ਸੋਹਣਾ ਬਣ ਗਿਆ। ਹੁਣ ਆਪਾਂ ਇਹਦੇ ਉੱਤੇ ਨਾ ਹਰੇ ਧਨੀਆ, ਹਰਾ ਧਨੀਆ ਪਾ ਦਿਆਂਗੇ। ਇਹਨੂੰ ਵੀ ਆਪਾਂ ਵਿੱਚ ਹਿਲਾ ਦਾਂਗੇ ਧਨੀਏ ਨੂੰ ਵੀ। ਲਓ ਜੀ, ਆਪਣੀ ਇਹ ਸਬਜ਼ੀ ਹੋ ਗਈ ਤਿਆਰ।